ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ arbide punjab ਤੇ ਮੈਂ ਹਾਂ ਤੁਹਾਡਾ ਹੋਸਟ ਅਮਰ ਧਾਲੀਵਾਲ। ਅੱਜ ਦੋਸਤੋ ਆਪਾਂ ਗੱਲ ਕਰਾਂਗੇ migrane ਦੀ। Migrane punjab ਹੀ ਨਹੀਂ, ਦੁਨੀਆ ਦੀ ਇੱਕ ਕਾਮਨ ਪ੍ਰੋਬਲਮ ਹੈਗੀ। ਇਹ ਕਿਉਂ ਹੁੰਦਾ ਹੈ, ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਇਹਨਾਂ ਵੱਖ-ਵੱਖ ਪਹਿਲੂਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਆਯੁਰਵੈਦ ਦੇ ਮਸ਼ਹੂਰ doctor, doctor Jaswinder ਸਦਿਉੜਾ ਜੀ। Doctor ਸਾਹਿਬ, ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਦਰਸ਼ਕਾਂ ਦਾ, ਧਾਲੀਵਾਲ ਤੁਹਾਡਾ ਵੀ ਜੀ।
ਜੀ doctor ਸਾਹਿਬ, migrane ਹੈ ਕੀ, ਇਹ ਹੁੰਦਾ ਕਿਉਂ ਹੈ?
Migrane ਇੱਕ ਨਿਊਰੋਲੋਜੀਕਲ ਡਿਸਆਰਡਰ ਹੈ
ਜੀ।
ਤੇ ਇਹ ਆਮ ਤੌਰ ਤੇ ਔਰਤਾਂ ਵਿੱਚ ਜ਼ਿਆਦਾ ਪਾਇਆ ਜਾਣ ਵਾਲੀ ਬਿਮਾਰੀ ਹੈ। ਮਰਦਾਂ 'ਚ ਹੁੰਦਾ ਹੈ, ਬਹੁਤ ਘੱਟ ਹੁੰਦਾ ਹੈ, ਲੇਕਿਨ ਔਰਤਾਂ 'ਚ ਹਰ ਪੰਜਵੀਂ ਔਰਤ ਨੂੰ migrane ਦੀ ਬਿਮਾਰੀ ਹੈ ਔਰ ਹਰ 15 ਪਿੱਛੇ ਇੱਕ ਵਿਅਕਤੀ ਨੂੰ, ਮਰਦ ਨੂੰ ਇਹ ਬਿਮਾਰੀ ਜਿਹੜੀ ਹੈ ਉਹ ਹੁੰਦੀ ਹੈ। Migrane 'ਚ ਹੋਣ ਵਾਲਾ ਦਰਦ ਜਿਹੜਾ ਹੈ ਉਹਦੇ ਕਾਫੀ ਕਾਰਨ ਹਨ। ਉਹਦਾ ਸਭ ਤੋਂ ਮੁੱਖ ਕਾਰਨ ਜਿਹੜਾ ਮੰਨਿਆ ਜਾਂਦਾ ਹੈ ਉਹ ਸਾਡੇ ਕਰਾਊਨ ਹੈੱਡ ਦੇ ਵਿੱਚ ਹੋ ਰਹੇ ਕੈਮੀਕਲ ਰਿਐਕਸ਼ਨਸ ਦੀ ਬਦੌਲਤ ਉੱਥੇ ਦਾ ਬਲੱਡ ਪ੍ਰੈਸ਼ਰ ਜਿਹੜਾ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਜਿਹੜੀਆਂ ਨਸਾਂ ਨੇ ਉਹ ਫੈਲਣ ਲੱਗਦੀਆਂ ਨੇ, ਡਾਇਲੇਟ ਹੋ ਜਾਂਦੀਆਂ ਨੇ ਤੇ ਉਹਨਾਂ 'ਚ ਸੋਜ ਹੋਣ ਕਾਰਨ ਇਹ ਦਰਦ ਜਿਹੜਾ ਹੈ ਉਹ ਸ਼ੁਰੂ ਹੋ ਜਾਂਦਾ ਹੈ ਤੇ ਇਹਦਾ ਦਰਦ ਬੜਾ ਅਨਬੀਅਰੇਬਲ ਹੁੰਦਾ ਹੈ। ਤੇ ਇਹਦੇ ਹੋਰ ਬਹੁਤ ਸਾਰੇ ਜਿਹੜੇ ਨੇ ਉਹ ਕਾਰਨ ਹਨ, ਜਿਵੇਂ ਕਿ ਨੀਂਦ ਦਾ ਜਿਹੜਾ ਹੈ ਉਹ ਘੱਟ ਆਉਣਾ ਜਾਂ ਪੂਰੀ ਨੀਂਦ ਨਾ ਲੈ ਸਕਣਾ, ਤੇ ਉਸ ਤੋਂ ਬਾਅਦ ਕੌਫੀ ਦਾ ਇਸਤੇਮਾਲ, ਕੈਫੀਨ ਦਾ ਇਸਤੇਮਾਲ, ਰੈੱਡ ਵਾਈਨ ਦਾ ਇਸਤੇਮਾਲ, ਸਟ੍ਰੈਸ ਜਿਹੜਾ ਹੈ ਇਹਦਾ ਇੱਕ ਮੁੱਖ ਕਾਰਨਾਂ ਵਿੱਚੋਂ ਇੱਕ ਹੈ। ਤੇ ਇੱਕ ਹੋਰ ਕਾਰਨ ਔਰਤਾਂ ਵਿੱਚ ਦੇਖਿਆ ਗਿਆ ਮੈਂਸਟਰੂਅਲ migrane। ਉਹਦੇ 'ਚ ਇਹ ਹੁੰਦਾ ਹੈ ਕਿ ਔਰਤਾਂ 'ਚ ਇਹ ਇਸ ਲਈ ਵੀ ਜ਼ਿਆਦਾ ਹੁੰਦਾ ਹੈ ਕਿਉਂਕਿ ਔਰਤਾਂ ਦਾ ਇੱਕ ਹਾਰਮੋਨ ਹੈ ਜਿਹੜਾ ਐਸਟ੍ਰੋਜਨ ਹਾਰਮੋਨ ਹੈ, ਉਸ ਦੇ ਵਿੱਚ ਤਬਦੀਲੀਆਂ ਕਾਰਨ ਇਹਨਾਂ ਔਰਤਾਂ ਨੂੰ migrane ਦੀ ਸਮੱਸਿਆ ਜ਼ਿਆਦਾ ਹੁੰਦੀ ਹੈ। ਤੇ ਕਈ ਔਰਤਾਂ ਬੱਚਾਦਾਨੀ ਦੇ ਰੋਗਾਂ ਤੋਂ ਪੀੜਤ ਹੁੰਦੀਆਂ ਨੇ, ਉਹਨਾਂ 'ਚ ਵੀ migrane ਦੀ ਪ੍ਰੋਬਲਮ ਹੁੰਦੀ ਹੈ, ਦੇਖਣ ਨੂੰ ਮਿਲੀ ਹੈ। ਤੇ ਔਰ ਬਾਕੀ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਮਾਹਵਾਰੀ ਦੇ ਪੀਰੀਅਡਸ ਦੇ 2 ਦਿਨ ਪਹਿਲਾਂ ਤੇ 3 ਦਿਨ ਮਗਰੋਂ ਅਕਸਰ ਔਰਤਾਂ ਨੂੰ migrane ਹੈਡੇਕ ਦੀ ਸਮੱਸਿਆ ਜਿਹੜੀ ਹੈ ਉਹ ਹੁੰਦੀ ਹੈ। ਤੇ ਹੋਰ ਦੂਸਰੇ ਕਾਰਨ ਇਹਦੇ ਹਨ ਖਾਣ ਪੀਣ ਦੀਆਂ ਤਬਦੀਲੀਆਂ, ਖਾਣ ਪੀਣ ਦੇ ਵਿੱਚ ਜ਼ਿਆਦਾ ਮਸਾਲੇਦਾਰ ਚੀਜ਼ਾਂ ਦੀ ਵਰਤੋਂ ਕਰਨਾ, ਪੁਰਾਣਾ ਪਨੀਰ ਇਸਤੇਮਾਲ ਕਰਨਾ ਤੇ ਇਹੋ ਜਿਹੀਆਂ ਚੀਜ਼ਾਂ ਨਾਲ ਵੀ ਇਹ migrane ਜਿਹੜਾ ਹੈ ਇਹ ਹੁੰਦਾ ਹੈ।
ਜੀ doctor ਸਾਹਿਬ, ਫਿਰ ਇਹ ਮਰਦਾਂ ਨਾਲੋਂ ਔਰਤਾਂ 'ਚ ਜ਼ਿਆਦਾ ਕਿਉਂ ਹੁੰਦਾ ਹੈ?
ਮੈਂ ਹੁਣ ਡਿਸਕਲੋਜ਼ ਕਰ ਚੁੱਕੀ ਹਾਂ ਕਿ ਔਰਤਾਂ 'ਚ ਇੱਕ ਤਾਂ ਔਰਤਾਂ ਦਾ ਜਿਹੜਾ ਹੈ ਰਸੋਈ 'ਚ ਰੁੱਝੀਆਂ ਹੋਣ ਕਰਕੇ ਉਹਨਾਂ ਦਾ ਖਾਣ ਪੀਣ ਦਾ ਸਮਾਂ ਜਿਹੜਾ ਹੈ ਉਹ ਨਿਸ਼ਚਿਤ ਨਹੀਂ ਹੁੰਦਾ। ਕਈ ਵਾਰ ਖਾਣਾ ਸਕਿਪ ਕਰ ਲੈਣ ਨਾਲ ਵੀ ਹਾਈਪੋਗਲਾਈਸੀਮੀਆ ਹੋ ਜਾਂਦਾ ਹੈ, ਉਹਦੇ ਨਾਲ ਵੀ ਇਹ migrane ਹੁੰਦਾ ਹੈ। ਦੂਸਰਾ ਕਾਰਨ ਐਸਟ੍ਰੋਜਨ ਜਿਹੜਾ ਹੈ, ਔਰਤਾਂ 'ਚ ਪਾਇਆ ਜਾਣ ਵਾਲਾ ਜਿਹੜਾ ਹਾਰਮੋਨ ਹੈ, ਉਹਦੇ 'ਚ ਗੜਬੜੀ ਕਾਰਨ ਇਹ ਔਰਤਾਂ 'ਚ ਜ਼ਿਆਦਾ ਰੋਗ ਦੇਖਣ ਨੂੰ ਮਿਲਦਾ ਹੈ। ਕੁਝ ਔਰਤਾਂ ਜਿਹੜੀਆਂ ਨੇ ਉਹ ਆਮ ਤੌਰ ਤੇ ਸਟ੍ਰੈਸ ਦਾ ਸ਼ਿਕਾਰ ਜ਼ਿਆਦਾ ਰਹਿੰਦੀਆਂ ਨੇ, ਹਰ ਗੱਲ ਨੂੰ ਮਨ ਤੇ ਲਾ ਲੈਣਾ, ਸੋਹਲ ਨੇਚਰ ਦੀਆਂ ਹੋਣ ਕਾਰਨ ਉਹਦੇ ਕਰਕੇ ਵੀ ਇਹ ਦਰਦਾਂ ਦੀ ਸਮੱਸਿਆ ਜਿਹੜੀ ਹੈ ਉਹ ਅਕਸਰ ਔਰਤਾਂ 'ਚ ਦੇਖਣ ਨੂੰ ਮਿਲਦੀ ਹੈ।
ਜੀ doctor ਸਾਹਿਬ, ਸਧਾਰਨ ਸਿਰ ਦਰਦ ਤੇ migrane ਦੇ ਵਿੱਚ ਕੀ ਅੰਤਰ ਹੈ?
ਹਾਂ, ਜਦੋਂ ਕੋਈ ਵੀ ਸਿਰ ਦਰਦ ਦਾ ਮਰੀਜ਼ ਸਾਡੇ ਕੋਲ ਆਉਂਦਾ ਹੈ ਤਾਂ ਉਦੋਂ ਇਸ ਦੀ ਡਾਇਗਨੋਜ਼ ਜਿਹੜੀ ਹੈ ਉਹ ਬਣਾਉਣ ਲਈ ਸਾਨੂੰ ਕੁਝ ਪੈਰਾਮੀਟਰਸ ਤੇ ਕੰਮ ਕਰਨਾ ਪੈਂਦਾ ਹੈ। ਸਧਾਰਨ ਸਿਰ ਦਰਦ ਜਿਹੜਾ ਹੈ ਉਹ ਪੂਰੇ ਸਿਰ ਵਿੱਚ ਦਰਦ ਹੁੰਦਾ ਹੈ, ਉਹ ਤੇਜ਼ਾਬ ਕਾਰਨ ਵੀ ਹੋ ਸਕਦਾ ਹੈ, ਸਟ੍ਰੈਸ ਕਾਰਨ ਵੀ ਹੁੰਦਾ ਹੈ, ਜਿਵੇਂ migrane ਹੁੰਦਾ ਹੈ, ਸਧਾਰਨ ਸਿਰ ਦਰਦ ਵੀ ਸਟ੍ਰੈਸ ਕਾਰਨ ਹੁੰਦਾ ਹੈ। ਸਾਈਨਸ ਦੀ ਪ੍ਰੋਬਲਮ ਕਰਕੇ ਵੀ, ਰੇਸ਼ੇ ਕਰਕੇ ਵੀ ਸਿਰ ਦਰਦ, ਮੱਥੇ 'ਚ ਦਰਦ ਉਹ ਅਕਸਰ ਹੁੰਦਾ ਹੈ। ਤੇ ਔਰ ਹੋਰ ਵੀ ਬਹੁਤ ਸਾਰੇ ਕਾਰਨ ਨੇ, ਬੁਖਾਰ ਦੇ ਵਿੱਚ ਵੀ ਸਿਰ ਦਰਦ ਹੁੰਦਾ ਹੈ। ਤੇ ਲੇਕਿਨ ਜਿਹੜਾ migrane ਦਾ ਸਿਰ ਦਰਦ ਹੈ ਉਹ ਇੱਕ ਤਾਂ ਅਨਬੀਅਰੇਬਲ ਹੁੰਦਾ ਹੈ, ਇੱਕ ਉਸ ਦਾ ਜਿਹੜਾ ਐਪੀਸੋਡ ਹੈ, ਉਹ ਸਿਰ ਦਰਦ ਦਾ ਜਿਹੜਾ ਸਮਾਂ ਹੈ ਉਹ 4 ਤੋਂ 72 ਘੰਟਿਆਂ ਦੇ ਵਿਚਕਾਰ ਹੁੰਦਾ ਹੈ, ਜਿੱਥੇ ਸਾਨੂੰ ਇਸ ਨੂੰ ਤਸ਼ਖੀਸ ਕਰਨ 'ਚ, ਇਸ ਰੋਗ ਦਾ ਡਾਇਗਨੋਸ ਬਣਾਉਣ 'ਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਫਿਰ ਇਹਦੇ 'ਚ ਹੁੰਦਾ ਹੈ ਕਿ ਇਹ ਅਕਸਰ ਅੱਧੇ ਸਿਰ ਦਾ ਦਰਦ ਇਸ ਨੂੰ ਆਖਿਆ ਜਾਂਦਾ ਹੈ, ਆਧਾ ਸੀਸੀ ਇਹਨੂੰ ਕਿਹਾ ਜਾਂਦਾ ਹੈ ਕਿ ਇਹ ਸਿਰ ਦੇ ਇੱਕ ਹਿੱਸੇ ਵਿੱਚ ਹੀ ਹੋਏਗਾ ਜ਼ਿਆਦਾਤਰ। ਬਹੁਤ ਘੱਟ ਕੇਸਾਂ ਦੇ ਵਿੱਚ ਦੋਨਾਂ ਜਾਂ ਪੂਰੇ ਸਿਰ 'ਚ ਵੀ ਹੁੰਦਾ ਹੈ ਜਾਂ ਇੱਕ ਸਾਈਡ ਤੋਂ ਸ਼ੁਰੂ ਹੋ ਕੇ ਦੂਸਰੀ ਸਾਈਡ 'ਚ ਵੀ ਇਹ ਚਲਾ ਜਾਂਦਾ ਹੈ, ਪਰ ਆਮ ਤੌਰ ਤੇ ਇਹ ਅੱਧੇ ਸਿਰ ਦਾ ਦਰਦ ਹੀ ਜ਼ਿਆਦਾਤਰ ਲੋਕਾਂ ਵਿੱਚ ਦੇਖਣ ਨੂੰ ਮਿਲਦਾ ਹੈ। ਤੇ ਦੂਸਰਾ ਇਹਦਾ ਕਾਰਨ ਇਹਦੇ ਨਾਲ ਨਾਲ ਕੀ ਹੈ ਕਿ ਔਰਾ ਹੁੰਦਾ ਹੈ। ਔਰਾ 'ਚ ਹੁੰਦਾ ਹੈ ਕਿ ਮਰੀਜ਼ ਨੂੰ ਭੰਬੂ ਤਾਰੇ ਜੇ ਦਿਖਣੇ ਤੇ ਅੱਖਾਂ ਮੂਹਰੇ ਕੋਈ ਰੋਸ਼ਨੀਆਂ ਚੁੰਧਿਆਉਣੀਆਂ ਤੇ ਆਵਾਜ਼ ਦੀ ਸੈਂਸਿਟੀਵਿਟੀ, ਪ੍ਰਕਾਸ਼ ਦੀ ਸੈਂਸਿਟੀਵਿਟੀ ਜਿਹੜੀ ਹੈ ਉਹ ਇਹਦਾ ਇੱਕ ਮੁੱਖ ਕਾਰਨ ਜਿਹੜਾ ਡਾਇਗਨੋਸ ਦਾ ਬਣਦੀ ਹੈ। ਤੇ ਔਰ ਉਲਟੀਆਂ, ਜੀ ਕੱਚਾ ਹੋਣਾ, ਕਿਉਂਕਿ ਜਦੋਂ ਬ੍ਰੇਨ 'ਚ ਇਹ ਗੜਬੜੀਆਂ ਹੁੰਦੀਆਂ ਨੇ ਤਾਂ ਉਦੋਂ ਫਿਰ ਬ੍ਰੇਨ ਤੋਂ ਸੰਦੇਸ਼ ਮਿਲਦੇ ਨੇ ਸਟੋਮਕ ਨੂੰ, ਜਿਹਦੇ ਨਾਲ ਮਰੀਜ਼ ਨੂੰ ਜੀ ਕੱਚਾ ਜਾਂ ਉਲਟੀਆਂ ਹੁੰਦੀਆਂ ਨੇ ਤੇ ਉਲਟੀ ਤੋਂ ਬਾਅਦ ਕੁਝ ਕੁ ਮਰੀਜ਼ ਜਿਹੜੇ ਨੇ ਉਹ ਰਾਹਤ ਵੀ ਮਹਿਸੂਸ ਕਰਦੇ ਨੇ। ਤੇ ਇਹ ਸਾਰੇ ਸਿੰਪਟਮ ਜਿਹੜੇ ਨੇ ਅਗਰ ਮਰੀਜ਼ 'ਚ ਹੁੰਦੇ ਨੇ ਤਾਂ ਇਹ ਕੁੱਲ ਮਿਲਾ ਕੇ ਇੱਕ ਡਾਇਗਨੋਸ ਜਿਹੜਾ ਹੈ ਉਹ migrane ਦਾ ਬਣਦਾ ਹੈ, ਜਿੱਥੋਂ doctor ਦੇਖਦੇ ਨੇ ਕਿ ਇਹ ਜਿਹੜਾ ਦਰਦ ਹੈ, ਸਿਰ ਦਰਦ ਜਿਹੜਾ ਉਹ migrane ਦਾ ਦਰਦ ਹੈ।
ਜੀ doctor ਸਾਹਿਬ, ਇਹਦਾ ਸਾਈਡ ਇਫੈਕਟ ਕੀ ਹੈ ਜ਼ਿਆਦਾਤਰ ਜੇ ਦੇਖਿਆ ਜਾਵੇ ਮਨੁੱਖੀ ਸਰੀਰ ਤੇ?
ਦੇਖੋ, ਇਹ ਕੋਈ ਜਾਨਲੇਵਾ ਨਹੀਂ ਹੁੰਦਾ, ਸਾਈਡ ਇਫੈਕਟ ਵੀ ਕੋਈ ਬਹੁਤਾ ਨਹੀਂ ਹੁੰਦਾ। ਇਸ ਤਰ੍ਹਾਂ ਜੇ ਆਪਾਂ ਦੇਖਿਆ ਜਾਵੇ ਕਿ ਇਹਦੇ ਕੁਛ ਆਹ ਪੱਕੇ ਸਾਈਡ ਇਫੈਕਟ ਹੈਗੇ ਆ। ਹਾਂ, ਇਹਦੇ ਲਈ ਵਰਤੀਆਂ ਜਾਣ ਵਾਲੀਆਂ ਦਵਾਈਆਂ ਜਿਹੜੀਆਂ ਪੇਨ ਕਿਲਰਸ ਨੇ, ਉਹਨਾਂ ਦੇ ਜ਼ਰੂਰ ਸਾਈਡ ਇਫੈਕਟ ਹੁੰਦੇ ਨੇ। ਅਸੀਂ ਦੇਖਦੇ ਹਾਂ ਕਿ ਹੁਣ ਇਹ ਸਾਲਾਂ ਬੱਧੀ ਮਰੀਜ਼ ਇਹਦਾ ਦੁੱਖ ਭੋਗਦਾ ਹੈ ਤੇ ਉਹਦੇ 'ਚ ਉਹ ਹਜ਼ਾਰਾਂ ਵਾਰ ਪੇਨ ਕਿਲਰ ਲੈ ਚੁੱਕਿਆ ਹੁੰਦਾ ਔਰ ਜ਼ਿਆਦਾਤਰ ਇਹ ਹੁੰਦਾ ਹੈ ਕਿ ਉਹ ਸੈਲਫ ਮੈਡੀਕੇਸ਼ਨ ਜਿਹੜੀ ਹੈ ਕਿ ਸਿਰ ਦਰਦ ਦੀ ਕੋਈ ਗੋਲੀ ਜਿਹੜੀ ਘਰੇ ਹੈ ਜਾਂ ਉਹ ਰੱਖਦੇ ਨੇ, ਉਹ ਲੈ ਲਈ ਤੇ ਉਹਨਾਂ ਦੇ ਸਾਈਡ ਇਫੈਕਟ ਗੁਰਦਿਆਂ ਤੇ ਔਰ ਲਿਵਰ ਤੇ ਅਕਸਰ ਦੇਖਣ ਨੂੰ ਮਿਲਦੇ ਨੇ। ਪਰ ਅਗਰ ਆਪਾਂ ਦੇਖੀਏ ਵੀ migrane ਦਾ ਕੋਈ ਮੇਜਰ ਸਾਈਡ ਇਫੈਕਟ ਜਿਹੜਾ ਹੈ, ਉਹ ਸਾਹਮਣੇ ਨਹੀਂ ਆਉਂਦਾ।
ਜੀ doctor ਸਾਹਿਬ, ਕੀ ਇਸ ਤੋਂ ਪੱਕੇ ਤੌਰ ਤੇ ਛੁਟਕਾਰਾ ਸੰਭਵ ਹੈ?
ਹਾਂਜੀ, ਬਹੁਤ ਸਾਰੇ ਮਰੀਜ਼ ਜਿਹੜੇ ਨੇ ਉਹ ਠੀਕ ਹੁੰਦੇ ਦੇਖੇ ਗਏ ਨੇ, ਪਰ ਇਹਦੇ ਲਈ ਮਰੀਜ਼ ਨੂੰ ਪਹਿਲਾਂ ਤੋਂ ਸਤਰਕ ਰਹਿਣਾ ਪੈਂਦਾ ਹੈ ਤੇ ਕੁਝ ਪ੍ਰੀਵੈਂਟਿਵ ਮੈਡੀਸਨਸ ਹੁੰਦੀਆਂ ਨੇ ਤੇ ਕੁਝ ਕਿਊਰੇਟਿਵ ਮੈਡੀਸਨਸ ਹੁੰਦੀਆਂ ਨੇ। ਉਸ ਤਰ੍ਹਾਂ ਦੀਆਂ ਮੈਡੀਸਨ doctor ਜਿਹੜੇ ਨੇ ਉਹ ਮਰੀਜ਼ ਨੂੰ ਦਿੰਦੇ ਆ, ਜਿਹਦੇ ਨਾਲ ਇਹ ਕਾਫੀ ਸਾਰੇ ਮਰੀਜ਼ਾਂ ਦੇ ਵਿੱਚ ਪੱਕੇ ਤੌਰ ਤੇ ਠੀਕ ਹੋ ਜਾਂਦਾ ਹੈ। ਹਾਰਮੋਨਲ ਗੜਬੜੀਆਂ ਨੂੰ ਠੀਕ ਕਰਕੇ ਇਸ ਨੂੰ ਠੀਕ ਕੀਤਾ ਜਾ ਸਕਦਾ ਹੈ। ਸਟ੍ਰੈਸ ਲੈਵਲ ਘਟਾ ਕੇ, ਮੈਡੀਟੇਸ਼ਨ ਕਰਕੇ ਤੇ ਔਰ ਪਰਹੇਜ਼ ਕਰਕੇ, ਸ਼ਰਾਬ, ਕੌਫੀ, ਪਿਆਜ਼ ਜਾਂ ਤਿੱਖੀਆਂ ਸਮੈਲ ਵਾਲੀਆਂ ਚੀਜ਼ਾਂ ਤੋਂ ਪਰਹੇਜ਼ ਕਰਕੇ ਇਸ ਤੇ ਕਾਬੂ ਪਾਇਆ ਜਾ ਸਕਦਾ ਹੈ। ਔਰ ਕਾਫੀ ਸਾਰੇ ਐਸੀਆਂ ਦਵਾਈਆਂ ਨੇ ਜਿਨ੍ਹਾਂ ਨਾਲ ਇਸ ਨੂੰ ਪੱਕੇ ਤੌਰ ਤੇ ਰਾਹਤ ਮਿਲਦੀ ਹੈ ਔਰ ਬਹੁਤ ਸਾਰੇ ਮਰੀਜ਼ migrane ਪੇਨ ਦੇ ਜਿਹੜੇ ਨੇ ਉਹ ਠੀਕ ਹੁੰਦੇ ਦੇਖੇ ਗਏ ਨੇ।
ਜੀ doctor ਸਾਹਿਬ, ਆਯੁਰਵੈਦ ਦੇ ਵਿੱਚ ਇਸ ਦਾ ਕੀ ਇਲਾਜ ਹੈ?
ਆਯੁਰਵੇਦ ਦੇ ਵਿੱਚ ਜਦੋਂ ਮੈਂ ਦੇਖਦਾ, ਦੇਖੋ, ਜਿੱਥੋਂ ਤੱਕ ਤਾਂ ਗੱਲ ਹੈ ਕਿ ਮਾਡਰਨ ਮੈਡੀਕਲ ਸਾਇੰਸ ਦੀ, ਉਹਦੇ ਵਿੱਚ ਤਾਂ ਟ੍ਰਿਪਟਾਨ ਸੀਰੀਜ਼ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਜੋ ਇਫੈਕਟਿਵ ਤਾਂ ਹੁੰਦੀਆਂ ਨੇ, ਪਰ ਉਸ ਨੂੰ ਪੱਕੇ ਤੌਰ ਤੇ ਠੀਕ ਨਹੀਂ ਕਰ ਸਕਦੀਆਂ। ਪਰ ਆਯੁਰਵੇਦ ਦੇ ਵਿੱਚ ਇਸ ਰੋਗ ਨੂੰ ਠੀਕ ਕਰਨ ਦੀ ਬਹੁਤ ਅੱਛੀ ਵਿਵਸਥਾ ਹੈ। ਉਹਦੇ ਚ ਦੇਖੋ, ਮੈਂ ਹੁਣ ਇਹ ਗੱਲ ਤਾਂ ਚਲੋ ਹੁਣ ਮੈਨੂੰ ਦੱਸ ਵੀ ਦੇਣਾ ਚਾਹੀਦਾ, ਪਰ ਮਰੀਜ਼ਾਂ ਨੂੰ ਇਹ ਹਦਾਇਤ ਹੁੰਦੀ ਹੈ ਜਿਹੜੇ ਇਸ ਤੋਂ ਪੀੜਤ ਹੈਗੇ ਆ ਕਿ ਉਹ ਇਸ ਨੂੰ ਸੈਲਫ ਮੈਡੀਕੇਸ਼ਨ ਦੇ ਵਜੋਂ ਨਾ ਲੈਣ। ਇਹਨਾਂ ਦਵਾਈਆਂ ਨੂੰ ਵਰਤਣ ਤੋਂ ਪਹਿਲਾਂ ਉਹ ਕਿਸੇ ਚੰਗੇ ਆਯੁਰਵੇਦਿਸਟ ਦੀ ਰਾਏ ਜ਼ਰੂਰ ਲੈ ਲੈਣ। ਸਿਤੋਪਲਾਦੀ ਨਾਲ ਵੀ ਮਰੀਜ਼ ਠੀਕ ਹੁੰਦੇ ਦੇਖੇ ਗਏ ਨੇ। ਸਿਤੋਪਲਾਦੀ ਦਾ ਸੇਵਨ ਜਿਹੜਾ ਹੈ ਉਹ ਬਹੁਤ ਅੱਛਾ ਸਾਬਤ ਹੁੰਦਾ ਹੈ। ਆਪਣਾ ਸਿਰਸ਼ੂਲਾ ਦੀ ਵਰਜ ਰਸ ਵਰਗੀਆਂ ਦਵਾਈਆਂ ਜਿਹੜੀਆਂ ਨੇ ਉਹ ਕਾਫੀ ਅੱਛਾ ਸਾਬਤ ਹੁੰਦੀਆਂ ਨੇ। ਪਰ ਅਸੀਂ ਜਦੋਂ ਇਹਨਾਂ ਮਰੀਜ਼ਾਂ ਨਾਲ ਡੀਲ ਕਰਦੇ ਹਾਂ ਤਾਂ ਉਹਨਾਂ ਨੂੰ ਇੱਕ ਬੜਾ ਅੱਛਾ ਫਾਰਮੂਲਾ ਜਿਹੜਾ ਹੁਣ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ migrane ਤੇ ਕਾਬੂ ਪਾਉਣ ਲਈ, ਕਿ ਇੱਕ ਜੂਸ ਜਿਹੜਾ ਉਹਨਾਂ ਨੂੰ ਬਣਾ ਕੇ ਡੇਲੀ ਅਗਰ ਉਹ ਲੰਬਾ ਸਮਾਂ ਉਹਦਾ ਇਸਤੇਮਾਲ ਕਰਨ ਤਾਂ migrane ਜਿਹੜਾ ਬਹੁਤ ਸਾਰੇ ਇਹਦੇ ਆਪਣਾ ਉਮੀਦਾਂ ਨੇ ਇਹ ਤੋਂ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਇਹ ਤੋਂ ਇਹਦੇ ਨਾਲ ਠੀਕ ਹੋ ਜਾਂਦੇ ਨੇ ਔਰ ਹੁੰਦੇ ਵੀ ਨੇ, ਹੋ ਸਕਦੇ ਨੇ। ਉਹ ਇਹ ਹੈ ਧਾਲੀਵਾਲ ਸਾਹਿਬ ਕਿ ਹਰਾ ਧਨੀਆ।
ਕਾਲੀ ਮਿਰਚ, ਅਦਰਕ ਤੇ ਕੱਚੀ ਹਲਦੀ ਦਾ ਕੰਬੀਨੇਸ਼ਨ ਜਿਹੜਾ ਹੈ, ਉਹਦਾ ਜੂਸ ਬਣਾ ਕੇ ਉਸ ਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਅਗਰ ਸਵੇਰੇ ਇਸ ਨੂੰ ਪੀਤਾ ਜਾਵੇ ਤਾਂ ਨਿਰਸੰਦੇਹ ਬਹੁਤ ਸਾਰੇ ਮਰੀਜ਼ ਜਿਹੜੇ ਨੇ ਉਹ ਠੀਕ ਹੁੰਦੇ ਨੇ, migrane ਚਲਾ ਜਾਂਦਾ ਹੈ। ਪਰ ਉਹਨੂੰ ਵਰਤਣ ਲਈ ਜਿਹੜਾ ਹੈ ਉਹ ਇੱਕ ਤਾਂ ਦ੍ਰਿੜਤਾ ਦੀ ਲੋੜ ਹੈ ਕਿ ਹਰ ਰੋਜ਼ ਉਸ ਨੂੰ ਇਸਤੇਮਾਲ ਕਰਨਾ ਹੈ, ਪਰਹੇਜ਼ ਰੱਖਣੇ ਨੇ। ਕੁਛ ਇਤਰੀਫਲ, ਉਸਤਕਦੂਸ ਵਰਗੀਆਂ ਜੜੀਆਂ ਬੂਟੀਆਂ ਜਿਹੜੀਆਂ ਨੇ, ਮਾਲ ਕੰਗਣੀ ਦਾ ਤੇਲ ਜਿਹੜਾ ਹੈ ਉਹ ਇਹਦੇ ਵਾਸਤੇ ਕਾਫੀ ਇਫੈਕਟਿਵ ਪਾਇਆ ਗਿਆ। ਅਸ਼ਵਗੰਧਾ ਦੇ ਵਿੱਚ ਇਸ ਨੂੰ ਰੋਕਣ ਦੀ ਕਾਫੀ ਅੱਛੀ ਸਮਰੱਥਾ ਹੈ। ਬ੍ਰਹਮੀ, ਅਸ਼ਵਗੰਧਾ, ਮਾਲ ਕੰਗਣੀ ਤੇ ਇਸ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਨੇ ਉਹ ਆਯੁਰਵੈਦਿਕ ਦਵਾਈਆਂ ਇਸ ਨੂੰ ਠੀਕ ਕਰਨ ਦੇ ਸਮਰੱਥ ਨੇ ਔਰ ਬਹੁਤ ਸਾਰੇ ਮਰੀਜ਼ ਇਹਨਾਂ ਦੀ ਵਰਤੋਂ ਨਾਲ ਠੀਕ ਵੀ ਹੁੰਦੇ ਦੇਖੇ ਗਏ ਨੇ।
ਜੀ doctor ਸਾਹਿਬ, ਫਿਰ ਵੀ ਸਾਡੇ ਦਰਸ਼ਕਾਂ ਨੂੰ ਤੁਸੀਂ ਇਹ ਦੱਸੋ ਵੀ ਕਿ ਇਹ ਸਮੱਸਿਆ ਨਾ ਹੀ ਆਵੇ ਲੋਕਾਂ ਨੂੰ, ਉਹ ਤੋਂ ਕਿਵੇਂ ਬਚਿਆ ਜਾ ਸਕਦਾ ਜੀ?
ਦੇਖੋ, ਲਾਈਫ ਸਟਾਈਲ ਜਿਹੜਾ ਹੈ ਉਹ ਤਾਂ ਇਸ ਬਿਮਾਰੀ ਦਾ ਮੁੱਖ ਕਾਰਨ ਹੈ ਹੀ, ਠੀਕ ਹੈ ਜੀ। ਉਹਦੇ ਨਾਲ ਇਹ ਹੈ ਕਿ ਸਟ੍ਰੈਸ ਮੈਨੇਜਮੈਂਟ ਜਿਹੜੀ ਹੈ ਕਿ ਉਹ ਤੇ ਵਿਸ਼ੇਸ਼ ਧਿਆਨ ਦੇਣਾ ਪੈਂਦਾ ਹੈ। ਉਹਦੇ ਨਾਲ ਮੈਡੀਟੇਸ਼ਨ, ਯੋਗਾ ਤੇ ਹੈਡ ਮਸਾਜ ਜਿਹੜੀ ਹੈ ਉਹ ਇਹਦੇ ਚ ਕਾਫੀ ਕਾਰਗਰ ਹੁੰਦੀ ਹੈ। ਅਗਰ ਕਿਸੇ ਨੂੰ migrane ਦੀ ਸਮੱਸਿਆ ਹੈ ਜਾਂ ਉਹਦੇ ਖਾਨਦਾਨ 'ਚ ਕਿਤੇ ਕੋਈ migrane ਦੀ ਸਮੱਸਿਆ ਦੀ ਹਿਸਟਰੀ ਪਾਈ ਜਾਂਦੀ ਹੈ ਤਾਂ ਉਹਨਾਂ ਨੂੰ ਚਾਹੀਦਾ ਕਿ ਉਹ ਮੈਡੀਟੇਸ਼ਨ, ਧਿਆਨ, ਯੋਗ ਤੇ ਆਪਣੇ ਖਾਣ ਪੀਣ 'ਚ ਤਬਦੀਲੀਆਂ ਕਰਕੇ ਇਹ ਤੋਂ ਪੂਰੀ ਤਰ੍ਹਾਂ ਬਚੇ ਰਹਿ ਸਕਦੇ ਨੇ ਤੇ ਉਹ ਇਹਨਾਂ ਨੂੰ ਉਹ ਬਿਮਾਰੀ ਹੋਣ ਦੀ ਸੰਭਾਵਨਾ ਕਾਫੀ ਘੱਟ ਹੁੰਦੀ ਹੈ।
ਜੀ doctor ਸਾਹਿਬ, ਇੱਕ ਇਹ ਦੱਸੋ ਕਿ ਜਿਵੇਂ ਕਿਸੇ ਔਰਤ ਨੂੰ migrane ਹੁੰਦਾ ਹੈ, ਕੀ ਉਹਦੇ ਅਗਲੇ ਬੱਚੇ 'ਚ ਜਾ ਸਕਦਾ ਹੈ?
ਹਾਂ, ਇਹਦੀ ਸੰਭਾਵਨਾ ਹੁੰਦੀ ਹੈ ਤੇ ਔਰ ਇਹ ਮੈਂ ਪਹਿਲਾਂ ਦੱਸ ਚੁੱਕਿਆ ਕਿ ਇਹਦਾ ਇਤਿਹਾਸ ਅਗਰ ਖਾਨਦਾਨ 'ਚ ਕਿਤੇ ਕਲੋਜ਼ ਰਿਲੇਸ਼ਨ ਦੇ ਵਿੱਚ ਮਾਤਾ ਪਿਤਾ, ਦਾਦਾ ਦਾਦੀ, ਨਾਨਾ ਨਾਨੀ ਨੂੰ ਅਗਰ ਇਹਦੀ ਕੋਈ ਹਿਸਟਰੀ ਹੈ ਤਾਂ ਇਹ ਬੱਚਿਆਂ 'ਚ ਹੋਣ ਦੀ ਇਹਦੀ ਸੰਭਾਵਨਾ ਹੁੰਦੀ ਹੈ।
ਜੀ doctor ਸਾਹਿਬ, ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।